ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਤੇ ਚੱਲ ਰਿਹਾ ਜੀ ਬਾਈ ਦੂਜਾ ਪਾਣੀ ਕਣਕ ਨੂੰ। ਤੇ ਇੱਧਰ ਕੱਲ੍ਹ ਮੋਟਰ ਸਰਵਾਈ ਆ, ਆਹ ਦੋ ਬਟਨ ਪਵਾਏ ਆ ਆਹ ਵਾਲੇ, ਇਹ ਟੁੱਟ ਗਿਆ ਤਾਂ ਇਹ ਪਾ ਕੇ ਗਏ ਨਵੇਂ ਜੋਨੀ ਹੁਣੀ। ਤੇ ਚੱਲਦੇ ਆ ਆਪਾਂ ਦੂਈ ਮੋਟਰ ਚਲਾ ਕੇ ਆਉਂਦੇ ਆ, ਚੱਕ ਲਈਏ ਕਹੀ। ਤੇ ਠੰਡ ਬਹੁਤ ਜ਼ਿਆਦਾ ਹੈ, ਸੂਰਜ ਤਾਂ ਛੁੱਟੀ ਤੇ ਹੀ ਗਿਆ ਵਾ, ਕਾਫੀ ਦਿਨ ਹੋ ਗਏ, 10-15 ਦਿਨ ਹੋ ਗਏ। ਮੈਂ ਕਹਿੰਦਾ ਸੂਰਜ ਨੇ ਤਾਂ ਸ਼ਕਲ ਹੀ ਨਹੀਂ ਦਿਖਾਈ ਹੈਗੀ। ਹਾਂ, 10:30 ਹੋ ਗਏ ਤੇ ਧੁੰਦ ਚੈੱਕ ਕਰੋ, ਆਹ ਦੇਖੋ ਪਿੱਛੇ ਕੁਛ ਵੀ ਨਹੀਂ ਦਿਖ ਰਿਹਾ। ਤਾਂ ਬਹੁਤ ਹਵਾ ਵੀ ਬਹੁਤ ਠਾਰੀ ਜੀ ਆ ਚੱਲ ਰਿਹਾ। ਰਾਤ ਮੋਟਰ ਚੱਲ ਗਈ ਜ਼ਿਆਦਾ ਤੇ ਇੱਧਰ ਖਾਲੇ 'ਚ ਜਿਹੜਾ ਕੱਖ ਕੱਢਣਾ ਤਾ ਇਹ ਵੀ ਗਿੱਲਾ ਹੋ ਗਿਆ ਵਿਚਾਰਾ। ਉਹਨੂੰ ਫੇਰ ਕੱਢਾਂਗੇ ਹੁਣ ਸੁੱਕੇ ਤੇ। ਹੁਣ ਪਰਲੀ ਮੋਟਰ ਨਾਲੇ ਲਾ ਦੇਣਾ, ਇੱਧਰਲੀ ਹੁਣ ਬੰਦ ਹੀ ਕਰਤੀ ਮੈਂ। ਹੁਣ ਲਾਈਟ ਆਈ ਵੀ ਆ ਤੇ ਇਹਦੇ ਵਿੱਚ ਛੱਡਦੇ ਆ ਮੈਂ ਖਾਲਾ ਖੁਰਚਤਾ ਤੇ ਇੱਧਰਲੇ ਪਾਸੇ ਤੇ। ਚੱਲ ਜੇ ਉੱਧਰਲਾ ਜੇ ਗਿੱਲਾ ਹੋ ਗਿਆ ਤਾਂ ਇੱਧਰ ਤੇ ਲੋਟ ਕਰ ਲੈਂਦੇ ਆ ਕੰਮ, ਕਿਉਂਕਿ ਇੱਧਰ ਨਿਮਾਣ ਆ ਖੇਤਾਂ ਦੀ, ਇੱਧਰ ਨੂੰ ਬਹੁਤ ਘੱਟ ਚੜ੍ਹਦਾ ਪਾਣੀ ਉੱਧਰ ਤੇ ਇੱਧਰ ਨੂੰ ਹੀ ਆਉਂਦਾ ਏ। ਹੁਣ ਉਹ ਵਾਲੀ ਮੋਟਰ ਚਲਾਉਂਦੇ ਆ ਜਾ ਕੇ। ਇਹ ਆਟੋ ਲਾਤਾ ਆਪਾਂ ਨੇ। ਖਾਲੇ 'ਚ ਡੱਕੇ ਡੁੱਕੇ ਜੇ ਕੱਢਦੇ ਪੈਣੇ ਆ। ਓਹ ਹੋ ਹੋ, ਠੰਡ ਕਰਕੇ ਬੋਲਿਆ ਵੀ ਨਹੀਂ ਜਾ ਰਿਹਾ। ਲਓ ਜੀ, ਲਓ ਜੀ, ਖਾਲਾ ਚੱਲਦਾ ਹੋ ਗਿਆ ਆਪਣਾ। ਤੇ ਇੱਕ ਵਾਰ ਖੱਡਾਂ ਖੁੱਡਾਂ ਚੈੱਕ ਕਰ ਲਈਏ, ਤਾਂ ਫਿਰ ਚੱਲਦੇ ਆਂ ਫਿਰ ਘਰ ਨੂੰ। ਯਾਰ ਇਹਨਾਂ ਨੇ ਬਾਹਲਾ ਤੰਗ ਕਰਿਆ ਪਿਆ, ਕਣਕ ਖਾਈ ਜਾਂਦੀਆਂ, ਕਟਰ ਫੇਰਤਾ ਪਹਿਲਾਂ ਹੀ। ਹਾਂਜੀ ਬਾਈ, ਪਹੁੰਚ ਗਏ ਜੀ ਜੱਗੇ ਕੋਲ। ਜੱਗੇ ਨੇ ਟਰੈਕਟਰ ਨੂੰ ਨਵਾਂ ਸਿਸਟਮ ਤੇ ਚਾਰੇ ਟਾਇਰ ਪਵਾ ਤੇ ਨਾਲੇ ਲਵਾਤੀ ਟਰਬੋ। ਅੱਜ ਚੈੱਕ ਕਰਨੀ ਆ ਟਰਬੋ। ਹੋਰ ਕਿੱਦਾਂ ਜੱਗੇ? ਵਧੀਆ, ਵਧੀਆ। ਛੱਡ ਤਾਂ ਰੇਸ ਮਰਾ ਤਾਂ ਸੀਟੀ। ਕਿਉਂ ਜੱਗੇ, ਟਾਇਰ ਦੇਖ ਲਾ ਮੂਹਰਲਾ ਕਿੱਡਾ। ਇਹ ਕਿੰਨੇ ਨੰਬਰ ਆ ਇਹ?
1000 ਨੰਬਰ।
1000 ਨੰਬਰ। ਰਿਮ ਵੀ ਚੇਂਜ ਕਰਾਇਆ?
ਨਾ, ਨਾ, ਰਿਮ ਉਹੀ ਆ।
ਅੱਛਾ, ਰਿਮ ਉਹੀ ਚ ਪੈ ਗਿਆ ਤਾਂ, ਹੈਂ? ਓ, ਗੇਰ ਤਾ।
ਇਹਦਾ ਹੁਣ ਖੇਤ 'ਚ ਜਾ ਕੇ ਟੈਸਟ ਕਰਦੇ ਆ, ਚੈੱਕ ਕਰਦੇ ਆ। ਇਹਦਾ ਜ਼ੋਰ ਪਰਖਿਆ ਜਾਣਾ ਨਹੀਂ ਹੁਣ ਤੇਰੇ ਚੋਬਰ ਦਾ। ਹੈਂ? ਉੱਥੇ ਜਾ ਕੇ ਦੇਖਦੇ ਹੁਣ ਕਿਆ ਕਹਿੰਦਾ। ਹਾਂਜੀ ਮਿੱਤਰੋ, ਪਹੁੰਚ ਗਏ ਜੀ ਮੋਟਰ ਤੇ। ਪਿੱਛੇ ਆਪਣੇ ਵਾਲਾ ਅਰਜਨ ਝੋਟਾ ਵੀ ਆਇਆ ਵਾ ਤੇ ਫਾਰਮ ਟਰੈਕ 60 ਤੇ ਜੱਗੇ ਨੇ ਜਿਹੜੀ ਆ ਟਰਬੋ ਲਵਾਈ ਆ, ਇਹਦੀ ਟੈਸਟਿੰਗ ਕਰਦੇ ਆ। ਖੇਤ 'ਚ ਤਾਂ ਲੈ ਕੇ ਜਾਵਾਂ ਮੈਂ ਹੌਲੀ ਹੌਲੀ। ਪਹਿਲਾਂ ਪਾ ਲਾ, ਪਹਿਲਾਂ, ਹਾਂ। ਦੇਖੀਂ, ਫਾਲੇ ਨਾ ਤੋੜ ਦੀਂ। ਜ਼ੋਰ ਤਾਂ ਬਾਈ, ਫਰਕ ਤਾਂ ਹੈ ਟਰਬੋ ਦਾ। ਇੱਧਰ। ਛੱਡ, ਛੱਡ, ਛੱਡ। ਆ ਪਹਿਲਾਂ ਇੱਕ ਵਾਰ ਐਂ ਕਰ, ਪਹਿਲਾਂ ਇਦਾਂ ਹੀ ਵਾਹ ਲਾ ਪਹਿਲਾਂ, ਫੇਰ ਦੇਖਦੇ ਆ। ਜੱਗੇ ਨੇ ਟਰਬੋ ਕਿਆ ਲਵਾ ਲਈ, ਇੱਧਰ ਧੁੱਪ ਨਿਕਲ ਆਈ। ਮੰਜੀ ਲਾਤੀ ਥੱਲੇ। ਆ ਇੱਥੇ ਰੱਖ। ਉਹ ਇੱਧਰ ਲਾ।
ਮਾਰਦਾ ਸੀਟੀਆਂ। ਸੋਹਣਾ ਮਾਰਦਾ ਹਨਾ। ਆ ਬਾਈ, ਆ ਟਰਬੋ ਦੀ ਤੇ ਫੀਟਿੰਗ। ਯਾਰ ਕਿੰਨੇ ਨੰਬਰ ਟਰਬੋ ਆ? 25? ਫੁੱਲ ਸੈੱਟ ਦੀ? ਹਾਂ, ਗੈਰਟ ਦੀ, ਗੈਰਟ ਦੀ। ਸੀਟੀ ਨਹੀਂ ਮਾਰਦੀ। ਕਾਹਤੇ ਨਹੀਂ ਮਾਰਦੀ ਯਾਰ? ਉਹ ਲਵਾ ਦੇ, ਬੜੀ ਆ, ਬੜੀ ਆ ਉਹ।
ਨਹੀਂ, ਹਾਲੈਂਡ ਨੂੰ ਹਾਲ ਸੈੱਟ।
ਵਧੀਆ ਲੱਗਿਆ। ਹਲੇ ਤਾਂ ਬਾਈ ਓਰੀਜਨਲ ਆ, ਹਲੇ ਕੋਈ ਛੇੜਖਾਨੀ ਨਹੀਂ ਕਰੀ ਵੀ। ਹਾਂ, ਹਲੇ ਤਾਂ ਕੋਈ ਛੇੜਖਾਨੀ ਨਹੀਂ ਕਰੀ ਵੀ, ਕੋਈ ਤੇਲ ਨਹੀਂ ਵਧਾਇਆ, ਕੋਈ ਤੇਲ ਤੂਲ ਕੁਝ ਵੀ ਨਹੀਂ ਵਧਾਇਆ ਵਾ ਹਨਾ। ਬਾਕੀ ਟਾਇਰ ਵੀ ਨਵੇਂ ਆ ਨਾਲੇ, ਟਾਇਰਾਂ ਦਾ ਵੀ ਬਹੁਤ ਫਰਕ ਪੈਂਦਾ। ਇੱਕ ਤਾਂ ਗੁੱਡੀ ਘਸੀ ਹੁੰਦੀ ਆ ਮਾੜੀ, ਉੱਥੇ ਤਾਂ ਸਲਿੱਪ ਕੱਢਦਾ ਟਰੈਕਟਰ ਜ਼ੋਰ, ਇਹਦੇ ਪਰ ਤਾਂ ਜ਼ੋਰ ਵੱਧ ਮਾਰਦਾ। ਇਹ ਤਾਂ ਜਿੱਥੇ ਗੁੱਡੀ ਫਸ ਗਈ, ਉੱਥੇ ਜ਼ਿਆਦਾ ਖਿੱਚਣਾ। ਚਲੋ ਠੀਕ ਆ ਜੀ, ਅਸੀਂ ਵੀ ਹੁਣ ਕੱਖ ਕੁੱਖ ਵੱਢ ਲਈਏ, ਟਰਾਲਾ ਲੈ ਕੇ ਆਏ ਆ। ਪ੍ਰਦੀਪ ਵੱਢਣਾ ਇੱਧਰ।
ਲਾਈ ਹੋਈ ਸੀ।
ਥੱਲੇ ਛੱਡੀ ਹੋਈ ਸੀ ਤਾਂ ਹੀ ਫਿਰ ਗਿਆ ਥੋੜਾ ਘੱਟ ਛੱਡ ਲਾ।
ਜਮਾਂ ਸਾਰੀ। ਆਪਾਂ ਤਾਂ ਨਾਰਮਲ ਛੱਡ ਕੇ ਪਾਉਂਦੇ ਹੁੰਦੇ ਆ, ਉਹਦੇ ਪਰ ਤਾਂ ਇਹਨੇ ਕੋਈ ਪਰਵਾਹ ਨਹੀਂ ਮੰਨਣੀ ਹੈਗੀ।
ਨਹੀਂ, ਨਹੀਂ, ਨੱਠਿਆ ਵਧੀਆ।
ਜੱਗੇ ਤੂੰ ਆ ਗਿਆ, ਦੇਖ ਲੈ ਧੁੱਪਾਂ ਜਦੇ ਆ ਗਈ। ਉਦਣ ਦੀ ਧੁੱਪਾਂ ਨਹੀਂ ਆਈ ਹੈਗੀ ਜਮਾਂ ਹੀ। ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ ਤੇ ਓਕੇ, ਟਾਟਾ, ਬਾਏ ਬਾਏ, ਧੰਨਵਾਦ ਜੀ।